45 ਦਿਨ ਹੋ ਚੁੱਕੇ ਨੇ ਤੇ ਉੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਦੱਸਦੀਏ ਕਿ ਕਿਸਾਨ ਜਥੇਬੰਦੀਆਂ ਚਿੰਤਤ ਨੇ ਤੇ ਸਿਹਤ ਉਹਨਾਂ ਦੀ ਹੋਰ ਵਿਗੜ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਚਿੰਤਤ ਨਜ਼ਰ ਆ ਰਹੀਆਂ ਨੇ। ਤੇ ਉੱਥੇ ਹੀ ਹੁਣ ਕਿਸਾਨਾਂ ਦੇ ਵੱਲੋਂ ਦੂਜੇ ਪਾਸੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਅੱਜ ਪੂਰੇ 45 ਦਿਨ ਹੋ ਗਏ ਨੇ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਹਜੇ ਜਾਰੀ ਹੈ ਤੇ ਭੁੱਖ ਹੜਤਾਲ ਕਾਰਨ ਜਿਹੜਾ ਕਿ ਉਹਨਾਂ ਦੀ ਸਿਹਤ ਹੋਰ ਡਾਊਨ ਹੋ ਗਈ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਜਿਹੜੇ ਕਿ ਕਿਸਾਨ ਜਥੇਬੰਦੀਆਂ ਚਿੰਤਤ ਦਿਖਾਈ ਦੇ ਰਹੀਆਂ ਨੇ, ਲਗਾਤਾਰ ਜਾਪ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਦੱਸਦੇ ਕਿ ਕਿਸਾਨਾਂ ਦੇ ਵੱਲੋਂ ਹੁਣ ਕੇਂਦਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਣੇ ਹੋਰ ਜਿਹੜੇ ਕਿ ਸ਼ੁਰੂ ਹੋ ਗਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਬੇਫਿਕਰ ਨਜ਼ਰ ਆ ਰਹੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਵਿਗੜੀ ਸਿਹਤ ਆ ਉਹਨਾਂ ਨੂੰ ਲੈ ਕੇ ਜਿਹੜੇ ਕਿ ਕਿਸਾਨ ਪੂਰਨ ਤੌਰ ਤੇ ਚਿੰਤਤ ਨੇ ਤੇ ਸਰਕਾਰਾਂ ਬੇਫਿਕਰ ਨੇ। ਤੇ ਦੂਜੇ ਪਾਸੇ ਹੁਣ ਡੱਲੇਵਾਲ ਸਾਹਿਬ ਦੀ ਵਿਗੜੀ ਸਿਹਤ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲਗਾਤਾਰ ਜਿਹੜੀ ਹੈ ਕਿ ਚਿੰਤਤ ਨਜ਼ਰ ਆ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨਾਂ ਦਾ ਕੀ ਕਹਿਣਾ ਹੈ।
सरदार जगजीत सिंह डल्लेवाल जी की सेहत गिर रही है और हमारी सरकार अहंकार में चूर है, हमारी सरकार तानाशाही की सभी हदें पार कर रही है, तो दिन प्रतिदिन सरदार जगजीत सिंह डल्लेवाल जी की सेहत गिरने के साथ साथ हमारे लोकतंत्र की सेहत भी गिरती जा रही है। ये लोकतंत्र की सेहत गिरने की भी एक निशानी है, जिस तरीके का रुख हमारी केंद्र सरकार, मोदी सरकार अपना रही है। साथियों, आज समाजवादी पार्टी के नेशनल जनरल सेक्रेटरी और मुजफ्फरनगर से मेंबर ऑफ पार्लियामेंट हरेंद्र मलिक जी अपने एक डेलीगेशन के साथ यहां आए। उन्होंने सरदार जगजीत सिंह डल्लेवाल जी से 10 सेकंड की मुलाकात करी। आप सबको पता ही है कि सबका मिलना बंद करा रखा है, तो बाहर से ही 10 सेकंड वो मिले। वो समाजवादी पार्टी के नेशनल प्रेसिडेंट अखिलेश यादव जी का कोई संदेश लेके आए थे और अखिलेश यादव जी की बात कराना चाह रहे थे जगजीत सिंह डल्लेवाल जी से, लेकिन डॉक्टरों के कहे अनुसार, डॉक्टरों की प्रिकॉशंस के अनुसार जगजीत सिंह डल्लेवाल जी अभी बात करने की स्थिति में नहीं है, इसलिए उन्होंने अपना समर्थन का, सहयोग का संदेश काका सिंह कोटड़ा जी से बात करके दिया। और उन्होंने ये भी कहा कि वो एमएसपी गारंटी कानून के मुद्दे पर गंभीर है और सभी पॉलिटिकल पार्टियों से बात करने की कोशिश करेंगे कि इस मुद्दे पे राजनीतिक पार्टियां आपसी मतभेद भुला के किसानों के तरफ सोचें, ऐसा उन्होंने आश्वासन दिया है। तो मैं निवेदन करूंगा, आगे हमारे जो डॉक्टर मैम हैं वो एक बार स्वास्थ्य के बारे में आपको बताएंगी, उसके बाद हमारे सारे वरिष्ठ सीनियर लीडर हैं वो अपनी बात।
ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਿਹਤ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਵੀਕ ਹੋ ਰਹੇ ਨੇ ਉਹ। ਅੱਜ ਜਿਵੇਂ ਕਿ 43 44 ਦਿਨ ਹੋ ਗਏ ਨੇ ਉਹਨਾਂ ਨੂੰ ਕਿ ਉਹ ਹਜੇ ਵੀ ਕੁਝ ਵੀ ਨਹੀਂ ਖਾ ਰਹੇ, ਤਾਂ ਉਹਨਾਂ ਦੀ ਕਮਜ਼ੋਰੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
44।
ਉਹਨਾਂ ਦੇ ਵਾਈਟਲਸ, ਜੇ ਬਲੱਡ ਪ੍ਰੈਸ਼ਰ ਦੀ ਗੱਲ ਕਰਾਂ, ਉਹ ਫਲਕਚੁਏਟ ਕਰ ਰਹੇ ਹੈ, ਬਹੁਤ ਹੀ ਲੋ ਹੋ ਜਾਂਦੇ ਨੇ। ਮੋਸਟਲੀ ਲੋ ਰਹਿੰਦਾ ਉਹਨਾਂ ਦਾ ਬਲੱਡ ਪ੍ਰੈਸ਼ਰ, 90 ਦੇ ਅਰਾਊਂਡ ਅਪ ਐਂਡ ਡਾਊਨ ਹੁੰਦਾ ਹੈ। ਤੇ ਵਿੱਚ ਵਿੱਚ ਜੇ ਕਈ ਵਾਰ ਉਹਨਾਂ ਦੇ ਆਪਾਂ ਜਿਹੜਾ ਫੁੱਟ ਐਂਡ ਹੈ, ਉੱਥੋਂ ਜੇ ਆਪਾਂ ਪਿੱਲੋਜ਼ ਉਹਨਾਂ ਦੇ ਰਿਮੂਵ ਕਰ ਦਈਏ ਤਾਂ ਉਹ ਹੋਰ ਵੀ ਡਾਊਨ ਹੋ ਜਾਂਦਾ। ਤਾਂ ਹੁਣ ਵੀ ਉਹਨਾਂ ਦਾ ਜੋ ਸਟੇਬਲ ਜਦੋਂ ਬਲੱਡ ਪ੍ਰੈਸ਼ਰ ਹੁੰਦਾ, ਉਹ ਸਿਰਫ ਉਦੋਂ ਹੀ ਹੁੰਦਾ ਜਦੋਂ ਉਹਨਾਂ ਦੀਆਂ ਲੱਤਾਂ ਆਪਾਂ ਥੋੜ੍ਹੀਆਂ ਜਿਹੀਆਂ ਹਾਈਟ ਤੇ ਰੱਖਦੇ ਹਾਂ, ਤਾਂ ਕਿ ਉਹਨਾਂ ਦੇ ਜਿਹੜਾ ਹਾਰਟ ਤੇ ਬ੍ਰੇਨ ਨੂੰ ਜਿਹੜਾ ਬਲੱਡ ਫਲੋ ਆ ਉਹ ਇਨਕਰੀਜ਼ ਹੋਵੇ, ਤਾਂ ਬਲੱਡ ਪ੍ਰੈਸ਼ਰ ਮੇਨਟੇਨ ਹੁੰਦਾ ਹੈ। ਅਦਰਵਾਈਜ਼ ਜੇ ਉਹਨਾਂ ਨੂੰ ਪੂਰਾ ਸਿੱਧਾ ਲਟਾ ਦਿੱਤਾ ਜਾਵੇ ਤਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਆਲਮੋਸਟ 90 ਤੋਂ ਹਮੇਸ਼ਾ ਥੱਲੇ ਹੀ ਜਾਂਦਾ ਹੈ। ਤਾਂ ਹੁਣ ਵੀ ਉਹਨਾਂ ਦਾ ਪਹਿਲਾਂ ਉਹਨਾਂ ਦੇ ਬਲੱਡ ਪ੍ਰੈਸ਼ਰ ਲਈ ਉਹਨਾਂ ਦੀ ਹਾਈਟ, ਫੀਟ ਦੀ ਹਾਈਟ ਬਹੁਤ ਜ਼ਿਆਦਾ ਸੀ। ਹੁਣ ਇੱਕ ਇੱਕ ਪਿੱਲੋ ਆਪਾਂ ਕੱਢ ਕੇ ਉਹਨੂੰ ਦੇਖ ਰਹੇ ਹਾਂ ਕਿ ਕਿੱਥੇ ਉਹਨਾਂ ਦੇ ਉਹ ਸਟੇਬਲ ਹੋ ਰਹੇ ਨੇ, ਬਟ ਸਟਿਲ ਹਜੇ ਵੀ ਉਹਨਾਂ ਨੂੰ ਸਪੋਰਟ ਦੀ ਲੋੜ ਹੈ। ਤੇ ਜੇ ਲੈਬ ਵਰਕ ਦੀ ਗੱਲ ਕਰੀਏ ਤਾਂ ਕੀਟੋਨ ਬਾਡੀਜ਼ ਸਟਿਲ ਪੋਜ਼ਿਟਿਵ ਤੇ ਉਹਨਾਂ ਦਾ ਸੋਡੀਅਮ ਵੀ ਘਟ ਰਿਹਾ ਹੈ, ਕਿਉਂਕਿ ਉਹ ਕੁਝ ਵੀ ਨਹੀਂ ਲੈ ਰਹੇ ਐਕਸੈਪਟ ਪਾਣੀ ਤੋਂ ਬਿਨਾਂ ਉਹ ਕੁਝ ਵੀ ਨਹੀਂ ਲੈ ਰਹੇ। ਤਾਂ ਜਿਵੇਂ ਜਿਵੇਂ ਸੋਡੀਅਮ ਘਟਦਾ ਤਾਂ ਮੈਡੀਕਲ ਸਾਇੰਸ ਦੇ ਅਕੋਰਡਿੰਗ ਕਿ ਪੇਸ਼ੈਂਟ ਹੋਰ ਡਿਜ਼ੀ ਹੋਣ ਲੱਗ ਜਾਂਦਾ ਹੈ, ਹੋਰ ਉਹ ਮਤਲਬ ਕਿ ਕੰਸੰਟਰੇਟ ਨਹੀਂ ਕਰ ਪਾਉਂਦੇ, ਥੋੜੇ ਉਹਦੇ 'ਚ ਦਿੱਕਤ ਆਉਂਦੀ ਹੈ ਉਹਨਾਂ ਨੂੰ। ਓਵਰਆਲ ਮਸਲ ਮਾਸ ਘਟ ਚੁੱਕਿਆ ਹੈ। ਤਾਂ ਬਸ ਇਹੀ ਹੈ ਕਿ 44 ਦਿਨ ਬਹੁਤ ਜ਼ਿਆਦਾ ਹੋ ਜਾਂਦੇ ਆ, ਦਿਨ ਬ ਦਿਨ ਉਹਨਾਂ ਦੀ ਕੰਡੀਸ਼ਨ ਖਰਾਬ ਹੀ ਹੋ ਰਹੀ ਹੈ। ਤਾਂ ਓਵਰਆਲ ਉਹਨਾਂ ਦੀ ਸਿਹਤ ਬਹੁਤ ਚੰਗੀ ਨਹੀਂ ਹੈ।
ਭਲੀ ਭਾਂਤ ਜਾਣਦੇ ਹੋ ਕਿ 13 ਫਰਵਰੀ ਤੋਂ ਲੈ ਕੇ ਜਿਹੜਾ ਸਾਡਾ ਧਰਨਾ ਇਹ ਬੜਾ ਪੀਸਫੁਲ ਚੱਲ ਰਿਹਾ, ਜਿਹਦਾ ਤੁਸੀਂ ਪੂਰਾ ਸਾਥ ਨਿਭਾ ਰਹੇ ਹੋ। ਜੇ ਮੈਂ ਗੱਲ ਕਰਾਂ ਉਸ ਨੂੰ ਮੰਦੇ ਨਜ਼ਰ ਵੇਖਦੇ ਆ, ਜਿੱਥੇ ਸਰਕਾਰ ਦੀ ਚੁੱਪ ਧਾਰੀ ਹੋਈ ਆ, ਚੁੱਪ ਨੂੰ ਤੋੜਨ ਲਈ ਜਿੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਉਹਨਾਂ ਨੂੰ 44 ਦਿਨ ਹੋ ਗਏ ਨੇ ਜਿਨ੍ਹਾਂ ਨੇ ਅਨਾਜ ਦਾ ਇੱਕ ਵੀ ਦਾਣਾ ਨਹੀਂ ਖਾਧਾ, ਜਿੱਥੇ ਉਹਨਾਂ ਦੀ ਸਿਹਤ ਬਾਬਤ ਡਾਕਟਰ ਸਾਹਿਬ ਵੀ ਦੱਸ ਕੇ ਗਏ ਨੇ, ਜਿਹੜੀ ਉਹਨਾਂ ਦੀ ਨੈਗੇਟਿਵ ਜਾ ਰਹੀ ਆ ਸਿਹਤ, ਉਹਦਾ ਕੋਈ ਪਤਾ ਨਹੀਂ ਮਹਾਰਾਜ ਦਾ ਕਿਹੜੇ ਵੇਲੇ ਕੀ ਹੋ ਸਕਦਾ। ਪਰ ਜੇ ਮੈਂ ਸਰਕਾਰ ਦੀ ਗੱਲ ਕਰਾਂ, ਹਲੇ ਵੀ ਉਹ ਮਤਲਬ ਚੁੱਪ ਧਾਰੀ ਬੈਠੀ ਆ। ਉਸ ਨੂੰ ਦੇਖਦਿਆਂ ਹੋਇਆਂ ਜਿੱਥੇ ਅਸੀਂ 4 ਤਰੀਕ ਨੂੰ ਇੱਕ ਮਹਾਂ ਪੰਚਾਇਤ ਕੀਤੀ ਸੀ, ਜਿੱਥੇ ਲੱਖਾਂ ਦਾ ਇਕੱਠ ਹੋਇਆ ਸੀ, ਤੇ ਅੱਜ ਜਿਹੜਾ ਅਸੀਂ 10 ਤਰੀਕ ਨੂੰ ਇਸ ਮੰਚ ਤੋਂ ਅਸੀਂ ਐਲਾਨ ਕਰਦੇ ਹਾਂ, ਮੋਦੀ ਸਰਕਾਰ ਦੀਆਂ ਕਾਲੀਆਂ ਕਰਤੂਤਾਂ ਨੂੰ ਕਿਸਾਨਾਂ ਤੱਕ ਜਾਗਰੂਕ ਕਰਨ ਲਈ, ਆਮ ਹਵਾਮ ਤੱਕ ਜਾਗਰੂਕ ਕਰਨ ਲਈ, ਸਾਰੇ ਭਾਰਤ ਦੇ ਵਿੱਚ ਇੱਕ ਪਿੰਡਾਂ ਤੋਂ ਲੈ ਕੇ ਕਸਬਿਆਂ ਤੋਂ ਲੈ ਕੇ ਬਲਾਕਾਂ, ਤਹਿਸੀਲਾਂ, ਜ਼ਿਲ੍ਹੇ ਤੇ ਜਿੱਥੇ ਵੀ ਵੱਡੇ ਹੋਣਗੇ ਉੱਥੇ ਉਹ ਮਤਲਬ ਆਪਾਂ ਜਿਹੜੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਸਾਰੇ ਭਾਰਤ ਦੇ ਵਿੱਚ। ਉਹਦਾ ਟਾਈਮ ਬੋਰਡ ਕੋਈ ਨਹੀਂ, ਤੜਕੇ ਤੋਂ ਲੈ ਕੇ ਸ਼ਾਮ ਤੱਕ ਸਾਰੀ ਦਿਹਾੜੀ ਟੋਟਲ ਭਾਰਤ ਦੇ ਵਿੱਚ ਜਿੱਥੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ KMM ਦੋਨਾਂ ਫੋਰਮਾਂ ਵੱਲੋਂ ਜਿਹੜੀ ਸਾਂਝੀ ਲੜਾਈ ਲੜ ਰਹੇ ਆ ਔਰ ਦੋਨਾਂ ਫੋਰਮਾਂ ਵੱਲੋਂ ਸਾਂਝੇ ਹੀ ਸਾਰੇ ਦੇਸ਼ ਦੇ ਵਿੱਚ ਉਹ ਪੁਤਲੇ ਫੂਕੇ ਜਾਣਗੇ, ਤਾਂ ਜੋ ਕਿ ਸਰਕਾਰ ਨੂੰ ਮੰਨਣਾ ਪੈ ਜੇ ਵੀ ਇਹ ਜਿਹੜਾ ਕਿਸਾਨ ਆ ਅੱਜ ਵੀ ਜਾਗ ਚੁੱਕਾ। ਜੇ ਮੈਂ ਗੱਲ ਕਰਾਂ ਪਿਛਲੇ ਦਹਾਕੇ ਦੀ, 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅਸੀਂ ਜਾਗੇ ਹੀ ਨਹੀਂ ਸੀ। ਜਾਗੇ ਕਦੋਂ? ਜਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਤੇ ਉਹ ਜਦੋਂ ਅਸੀਂ ਰੱਦ ਕਰਾਏ, ਉੱਥੇ 750 ਕਿਸਾਨ ਬੀਬੀਆਂ ਸ਼ਹੀਦ ਹੋਈਆਂ। ਤੇ ਜੇ ਮੈਂ ਅੱਜ ਅੰਦੋਲਨ 2 ਦੀ ਗੱਲ ਕਰਾਂ, ਜਿੱਥੇ 21 ਫਰਵਰੀ ਨੂੰ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਤੇ ਸ਼ੁਭ ਕਰਨ ਜਿਹੜਾ ਨੌਜਵਾਨ ਸਰਕਾਰ ਦੀ ਗੋਲੀ ਨਾਲ ਵੀ ਸ਼ਹੀਦ ਹੋਇਆ। ਜੇ ਮੈਂ ਸਰਕਾਰ ਦੀ ਇਸ ਮੰਚ ਤੋਂ ਗੱਲ ਕਰਾਂ ਵੀ ਇਹ ਜਿਹੜੀ ਸਰਕਾਰ ਆ, ਉਸ ਤੋਂ ਸਿੱਧ ਹੋ ਚੁੱਕਾ ਚਿਹਰਾ ਇਹਦਾ ਵੀ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਤੇ ਕਿਸਾਨਾਂ ਦੀ ਮਤਲਬ ਵਿਰੋਧੀ ਸਰਕਾਰ ਆ। ਤੇ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਸਾਰੇ ਅਵਾਮ ਨੂੰ, ਜਿੰਨੇ ਵੀ ਸਰੋਤੇ ਨੇ, ਵੀ ਟੋਟਲ ਭਾਰਤ ਦੇ ਵਿੱਚ 10 ਤਰੀਕ ਨੂੰ ਮੋਦੀ ਸਰਕਾਰ ਦੇ ਪੁਤਲੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਟੋਟਲ ਜਿਹੜੇ ਭਾਰਤ ਦੇ ਵਿੱਚ ਉਹ ਫੂਕੇ ਜਾਣਗੇ ਤੇ ਇਸ ਮੋਦੀ ਸਰਕਾਰ ਦਾ ਹੋਰ ਵੀ ਚਿਹਰਾ ਨੰਗਾ ਕੀਤਾ ਜਾਊ।